ਨੌਰੰਗਾਬਾਦ ਤੋਂ ਚੱਲੇ ਆ ਨਗਰ ਕੀਰਤਨ, ਬਾਬਾ ਜੀ ਦਾ ਜਨਮ ਦਿਹਾੜਾ, ਜਨਮ ਸਥਾਨ ਗੱਗੋ ਬੂਆ। ਅੱਜ ਆਪਣਾ ਕੀਰਤਨ ਦਰਬਾਰ, ਨਗਰ ਕੀਰਤਨ ਜਿਹੜਾ ਵਾ ਪਹੁੰਚੂਗਾ। ਕੱਲ ਨੂੰ ਨੌਰੰਗਾਬਾਦ ਵੀ ਕਵੀਸ਼ਰ ਦਰਬਾਰ ਹੋਊਗਾ, ਇੱਥੇ ਵੀ ਗੱਗੋ ਬੂਆ ਸਾਹਿਬ ਵੀ ਕਵੀਸ਼ਰ ਦਰਬਾਰ ਹੋਊਗਾ। ਸੰਗਤਾਂ ਨੂੰ ਪ੍ਰੇਰਿਤ ਕੀਤਾ ਜਾਊਗਾ, ਗੁਰੂ ਵਾਲੇ ਬਣੋ ਸਿੰਘ।
ਇਹ ਜੀ ਇਹ ਧੰਨ ਧੰਨ ਬਾਬਾ ਬੀਰ ਸਿੰਘ ਜੀ ਸ਼ਹੀਦ ਨੌਰੰਗਾਬਾਦ ਵਾਲਿਆਂ ਦਾ ਇਹ ਜਨਮ ਦਿਹਾੜਾ ਹੈ। ਨੌਰੰਗਾਬਾਦ ਤੋਂ ਲੈ ਕੇ ਗੱਗੂ ਬੂਹੇ ਤੱਕ, ਗੱਗੂ ਬੂਹਾ ਜਨਮ ਦਿਹਾੜਾ ਹੈ, ਜਨਮ ਸਥਾਨ ਹੈ, ਉੱਥੇ ਜਾ ਰਿਹਾ ਹੈ ਨਗਰ ਕੀਰਤਨ ਅਤੇ ਪੜਾਅ ਬਈ ਪੜਾਅ ਜਾਂਦਾ ਹੈ ਇਹ, ਮਤਲਬ ਕਿ ਪਹੁੰਚੂਗਾ ਗੱਗੂ ਬੂਹਾ ਸਾਹਿਬ, ਉੱਥੇ ਸਮਾਪਤੀ ਹੈ।
ਕੀ ਕਹਿਣਾ ਚਾਹੁੰਦੇ ਸਿੱਖ ਸਿੱਖ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦੇ ਜੀ ਗੁਰੂ ਵਾਲੇ ਬਣਨ ਜਾਂ
ਗੁਰੂ ਵਾਲੇ ਅੰਮ੍ਰਿਤ ਛਕਣ, ਸਿੰਘ ਸੱਜਣ, ਨਸ਼ਿਆਂ ਨੂੰ ਛੱਡਣ। ਜਿਹੜਾ ਨਸ਼ਿਆਂ ਦਾ ਕੋਹੜ ਆ ਪੰਜਾਬ ਦੇ ਵਿੱਚ, ਇਹ ਖਤਮ ਹੋਵੇ, ਗੁਰੂ ਦੇ ਲੜ ਲੱਗਣ ਅਤੇ ਦਹਾਂ ਨਹੁੰਆਂ ਦੀ ਕਿਰਤ ਕਮਾਈ ਕਰਨ ਅਤੇ ਗੁਰੂ ਦੇ ਭਾਣੇ ਵਿੱਚ ਰਹਿਣ।
ਕੀਤਾ ਜਾ ਰਿਹਾ?
ਇਹ ਜੀ ਅਸਲ 'ਚ ਜਨਮ ਦਿਹਾੜਾ ਤਿੰਨ ਸਾਉਣ ਨੂੰ, ਅੱਜ ਨਗਰ ਕੀਰਤਨ ਆ, ਕੱਲ੍ਹ ਨੂੰ ਫਿਰ ਜਿਹੜਾ ਵਾ ਉਹ ਸਮਾਗਮ ਹੋਊਗਾ ਪੂਰਾ, ਢਾਡੀ ਕਵੀਸ਼ਰੀ ਅਤੇ ਗੁਰੂ ਕੇ ਲੰਗਰ ਅਟੁੱਟ ਵਰਤਣਗੇ ਅਤੇ ਸੰਗਤਾਂ ਨੂੰ ਅਪੀਲ ਹੁੰਮ ਹੁਮਾ ਕੇ ਦਰਸ਼ਨ ਦੇਣ, ਗੁਰੂ ਘਰ ਦੀਆਂ ਹਾਜ਼ਰੀਆਂ ਭਰਨ, ਸੇਵਾ ਕਰਨ ਅਤੇ ਨਾਮਦਾਨ ਦੀਆਂ ਦਾਤਾਂ ਜਿਹੜੀਆਂ ਉਹ ਗੁਰੂ ਘਰੋਂ ਪ੍ਰਾਪਤ ਕਰਨ।
ਇਹ ਵਾਹਿਗੁਰੂ ਬਾਬਾ ਜੀ ਦਾ ਜਨਮ ਦਿਹਾੜਾ ਕੱਲ ਨੂੰ ਤਿੰਨ ਸਾਉਣ ਨੂੰ ਬਾਬਾ ਬੀਰ ਸਿੰਘ ਜੀ ਦਾ, ਉਹਨਾਂ ਦੇ ਜਨਮ ਨਗਰ ਨੌਰੰਗਾਬਾਦ ਤੋਂ ਜਨਮ ਸਥਾਨ ਗੱਗੋ ਬੂਹਾ ਤੇ ਹਰ ਸਾਲ ਦੀ ਤਰ੍ਹਾਂ ਪਹੁੰਚ ਰਿਹਾ ਵਾ।
ਬਣ ਕੇ ਗੈਰਤ ਵਿੱਚ ਪੂਰੇ ਮਰਦ ਦਲੇਰ ਬਣਾ ਦਿੱਤੇ, ਜਿੱਤ ਧਰਮ ਦੀ ਲੜਨੇ ਲਈ ਸਿੰਘ ਸੂਰੇ ਚੱਲੇ ਨੇ। ਸਵਾ ਲੱਖ ਦੇ ਇੱਕ ਕੱਟਦੀ ਰਹੀ ਵੰਗਾਰ ਉਸ ਦੀ ਮੋਰਾ ਵਾਲੀਆ ਭਰੇ ਦੀਵਾਨ ਅੰਦਰ।
ਸੰਗੇ ਟਾਪਾ ਹੈ। ਹਾਂ, ਨਹਿਰ ਤੇ ਖਲੋਤਾ ਪੁਲ ਤੇ।